ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਮੇਰਾ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਨਵੇਂ ਤਰੀਕੇ ਦੇ ਨਾਲ ਪਾਲਕ ਪਨੀਰ। ਪਾਲਕ ਹੈ ਜਿਹੜੀ ਆਪਾਂ ਦੋ ਗੁੱਛੀਆਂ ਲਈਆਂ ਤੇ ਪਾਈਆ ਜਿਹੜਾ ਆਪਾਂ ਪਾਵਾਂਗੇ ਵਿੱਚ ਪਨੀਰ। ਅੱਧਾ ਕਿਲੋ ਤੋਂ ਜ਼ਿਆਦਾ ਪਾਲਕ ਹੈ ਇਹ। ਆਪਾਂ ਨੂੰ ਪਹਿਲਾਂ ਪਾਲਕ ਨੂੰ ਚੰਗੀ ਤਰ੍ਹਾਂ ਗੁੱਛੀਆਂ ਨੂੰ ਖੋਲ੍ਹ ਲੈਣਾ ਤੇ ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਦੀ ਜਿਹੜੀ ਸਫਾਈ ਕਰਕੇ ਫਿਰ ਆਪਾਂ ਜਿਹੜੇ ਪੱਤੇ ਆ ਉਹ ਛਾਂਟਾਂਗੇ। ਆਪਾਂ ਨੇ ਤਾਜ਼ੇ ਤੇ ਮੁਲਾਇਮ ਪੱਤੇ ਹੀ ਆਪਾਂ ਨੇ ਪਾਣੇ ਆ, ਬਿਲਕੁਲ ਨਰਮ ਪੱਤੇ ਆਪਾਂ ਨੇ ਪਾ ਕੇ ਜਿਹੜੀ ਇਹ ਪਾਲਕ ਪਨੀਰ ਤਿਆਰ ਕਰਨੀ ਹੈ। ਹਾਂਜੀ, ਆਪਾਂ ਨੇ ਪਾਲਕ ਨੂੰ ਚੰਗੀ ਤਰ੍ਹਾਂ ਝਾੜ ਲਿਆ। ਹੁਣ ਆਪਾਂ ਨੇ ਬਿਲਕੁਲ ਪੱਤੇ ਜਿਹੜੇ ਆਪਾਂ ਨੇ ਕੱਟਣੇ ਆ, ਜਿਹੜੀਆਂ ਡੰਡੀਆਂ ਆਪਾਂ ਨੇ ਉਹ ਨਹੀਂ ਪਾਉਣੀਆਂ, ਕਿਉਂਕਿ ਫਿਰ ਡੰਡੀਆਂ ਜਿਹੜੇ ਧਾਗੇ 'ਚ ਬਣ ਜਾਂਦੇ ਆ। ਇਸ ਕਰਕੇ ਜਿਹੜੀਆਂ ਆਪਾਂ ਨੇ ਨਰਮ ਡੰਡੀਆਂ ਤੇ ਨਰਮ ਪੱਤੇ ਹੀ ਆਪਾਂ ਨੇ ਐਸੇ ਤਰ੍ਹਾਂ ਕਰਦ ਦੇ ਨਾਲ ਜਾਂ ਕੈਂਚੀ ਦੇ ਨਾਲ ਆਪਾਂ ਨੇ ਕੱਟ ਲੈਣੇ। ਨਵੇਂ ਤਰੀਕੇ ਨਾਲ ਆਪਾਂ ਇਹ ਪਾਲਕ ਪਨੀਰ ਬਣਾਵਾਂਗੇ, ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ ਤੇ ਬਹੁਤ ਹੀ ਆਸਾਨ ਢੰਗ ਨਾਲ ਆਪਾਂ ਬਣਾਵਾਂਗੇ। ਹਾਂਜੀ, ਆਪਾਂ ਨੇ ਐਸੇ ਤਰ੍ਹਾਂ ਹੀ ਜਿਹੜੀ ਸਾਰੀ ਪਾਲਕ ਆਪਾਂ ਨੇ ਕੱਟ ਲੈਣੀ ਹੈ। ਦੇਖੋ ਕਿੰਨੇ ਸੋਹਣੇ ਨਰਮ ਪੱਤੇ ਆ। ਆਪਾਂ ਨੇ ਪਾਲਕ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਜਿਹੜੇ ਪੱਤੇ ਆ ਆਪਾਂ ਨੇ ਉਹ ਰੱਖ ਲਏ ਤੇ ਜਿਹੜੀਆਂ ਡੰਡੀਆਂ ਆਪਾਂ ਨੇ ਕੱਢਤੀਆਂ। ਹੁਣ ਆਪਾਂ ਪਾਲਕ ਨੂੰ ਜਿਹੜਾ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਆਪਾਂ ਨੇ ਇਹਦਾ ਪਾਣੀ ਸੁਕਾ ਦਿੱਤਾ। ਹੁਣ ਕਰਦੇ ਹਾਂ ਆਪਾਂ ਇਹਦੀ ਕਟਿੰਗ। ਪਾਲਕ ਬਹੁਤ ਨਰਮ ਹੈ, ਇਹਨੂੰ ਆਪਾਂ ਬੋਰਡ 'ਤੇ ਰੱਖ ਕੇ ਵੀ ਕੱਟ ਸਕਦੇ ਹਾਂ, ਆਪਾਂ ਇਹਨੂੰ ਦੂਸਰੇ ਤਰ੍ਹਾਂ ਵੀ ਹੱਥ ਵਿੱਚ ਫੜ ਕੇ ਵੀ ਕੱਟ ਸਕਦੇ ਹਾਂ। ਇਹ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇਹਨੂੰ ਜ਼ਿਆਦਾ ਹੀ ਬਰੀਕ ਕੱਟਣਾ, ਅਤੇ ਆਪਾਂ ਇਹਨੂੰ ਮੋਟੇ ਸਾਈਜ਼ ਵਿੱਚ, ਹਲਕੇ ਜਿਹੇ ਮੋਟੇ ਸਾਈਜ਼ ਵਿੱਚ ਵੀ ਆਪਾਂ ਇਹਨੂੰ ਕੱਟ ਸਕਦੇ ਹਾਂ। ਹਾਂਜੀ, ਆਪਾਂ ਨੇ ਪਾਲਕ ਹੈ ਜਿਹੜੀ ਚੰਗੀ ਤਰ੍ਹਾਂ ਕੱਟ ਲਈ ਅਤੇ ਹੁਣ ਆਪਾਂ ਇਹਨੂੰ ਸਾਈਡ 'ਤੇ ਕਰਦੇ ਹਾਂ। ਪਾਲਕ ਜਿਹੜੀ ਅਸੀਂ ਆਪਣੀ ਚੰਗੀ ਤਰ੍ਹਾਂ ਕਟਿੰਗ ਕਰਕੇ ਤਿਆਰ ਕਰ ਲਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਆਪਾਂ ਨੇ ਇੱਕ ਕੜਛੀ ਹੈ ਜਿਹੜੀ ਮੱਖਣ ਦੀ, ਦੋ ਤਿੰਨ ਪਾਏ ਆਪਾਂ ਨੇ ਬਰੀਕ ਕੱਟੇ ਹੋਏ ਪਿਆਜ਼, ਟਮਾਟਰ, ਪਾਈਆ ਪਨੀਰ, ਲਸਣ, ਅਦਰਕ, ਨਮਕ ਅਤੇ ਜਿਹੜਾ ਆਪਾਂ ਹਰੀ ਮਿਰਚ ਅਤੇ ਅਦਰਕ ਆਪਾਂ ਨਾਲ ਜਿਹੜਾ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਜਿਹੜੀ ਪਾਲਕ ਆ ਉਹ ਪਾਵਾਂਗੇ। ਪਾਲਕ ਨੂੰ ਆਪਾਂ ਨੇ ਚਾਰ ਪੰਜ ਜਿਹੜੀਆਂ ਸੀਟੀਆਂ ਮਰਾਉਣੀਆਂ। ਪਾਲਕ ਦੇਖੋ ਬਿਲਕੁਲ ਨਰਮ ਹੈ, ਜਦੋਂ ਆਪਾਂ ਇਹਨੂੰ ਚਾਰ ਪੰਜ ਸੀਟੀਆਂ ਮਰਾਵਾਂਗੇ ਇਹਨੇ ਜਿਹੜੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਣਾ।
ਸਰਦੀ ਦੇ ਮੌਸਮ ਦੇ ਵਿੱਚ ਜਿਹੜੀ ਪਾਲਕ ਉਹ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇਹਦੇ ਵਿੱਚ ਆਇਰਨ ਵੀ ਬਹੁਤ ਜ਼ਿਆਦਾ ਹੁੰਦਾ। ਇਹ ਹੈਲਦੀ ਸਬਜ਼ੀ ਸਾਡੀ ਜਿਹੜੀ ਤਿਆਰ ਹੁੰਦੀ ਹੈ। ਅਤੇ ਅਸੀਂ ਤਿੰਨ ਚਾਰ ਲਈਆਂ ਹਰੀਆਂ ਮਿਰਚਾਂ, ਉਹਨਾਂ ਨੂੰ ਆਪਾਂ ਨੇ ਕੱਟ ਲਿਆ। ਨਾਲ ਆਪਾਂ ਪਾਇਆ ਬਰੀਕ ਕੱਟਿਆ ਹੋਇਆ ਅਦਰਕ ਅਤੇ ਨਾਲ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਅੱਧਾ ਹੁਣ ਪਾਵਾਂਗੇ ਅਤੇ ਅੱਧਾ ਜਿਹੜਾ ਆਪਾਂ ਮਸਾਲੇ ਵਿੱਚ ਪਾਵਾਂਗੇ। ਅਤੇ ਅੱਧਾ ਗਲਾਸ ਜਿਹੜਾ ਆਪਾਂ ਪਾਣੀ ਦਾ ਪਾਉਣਾ, ਬਹੁਤ ਜ਼ਿਆਦਾ ਪਾਣੀ ਨਹੀਂ ਆਪਾਂ ਨੇ ਪਾਉਣਾ, ਕਿਉਂਕਿ ਪਾਣੀ ਆਪਾਂ ਨੇ ਪਾਲਕ ਧੋਤੀ ਹੋਈ ਆ, ਪਾਲਕ ਵਿੱਚ ਵੀ ਪਾਣੀ ਹੈ। ਅਤੇ ਅੱਧਾ ਗਲਾਸ ਆਪਾਂ ਪਾਣੀ ਦਾ ਪਾਵਾਂਗੇ। ਆਪਾਂ ਕੁੱਕਰ ਨੂੰ ਕਰਤਾ ਬੰਦ। ਹੁਣ ਆਪਾਂ ਇਹਨੂੰ ਪੰਜ ਸੀਟੀਆਂ ਇੱਕ ਪਾਸੇ ਮਰਵਾਉਂਦੇ ਹਾਂ ਅਤੇ ਇੱਕ ਪਾਸੇ ਆਪਾਂ ਨੇ ਜਿਹੜੇ ਤਿੰਨ ਚਾਰ ਬੜੇ ਸਾਈਜ਼ ਦੇ ਟਮਾਟਰ ਹੈ ਅਤੇ ਇੱਕ ਆਪਾਂ ਨੇ ਚੀਰੀ ਹੈ ਹਰੀ ਮਿਰਚ, ਇਹਨੂੰ ਆਪਾਂ ਨੇ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਹਾਂਜੀ, ਇੱਕ ਪਾਸੇ ਆਪਾਂ ਹੁਣ ਮੱਖਣ ਨੂੰ ਪੈਨ ਦੇ ਵਿੱਚ ਚੰਗੀ ਤਰ੍ਹਾਂ ਗਰਮ ਕਰਾਂਗੇ। ਆਪਾਂ ਮੱਖਣ ਵਿੱਚ ਨਵੇਂ ਤਰੀਕੇ ਦੇ ਨਾਲ ਜਿਹੜਾ ਆਪਾਂ ਪਨੀਰ ਭੁੰਨਾਂਗੇ। ਮੱਖਣ ਆ ਜਿਹੜਾ ਅਸੀਂ ਘਰ ਦਾ ਬਣਾਇਆ ਹੋਇਆ, ਵਧੀਆ ਫਰੈਸ਼ ਆਪਣਾ ਤਾਜ਼ਾ ਮੱਖਣ ਹੈ। ਇਹਨੂੰ ਆਪਾਂ ਮੱਖਣ ਨੂੰ ਚੰਗੀ ਤਰ੍ਹਾਂ ਆਪਾਂ ਨੇ ਪਹਿਲਾਂ ਪੂਰੀ ਤਰ੍ਹਾਂ ਗਰਮ ਕਰ ਲੈਣਾ। ਹੁਣ ਦੇਖੋ, ਮੱਖਣ ਆ ਜਿਹੜਾ ਪੂਰੀ ਤਰ੍ਹਾਂ ਅਸੀਂ ਗਰਮ ਕਰ ਲਿਆ। ਇਹਦੇ ਵਿੱਚ ਆਪਾਂ ਨੇ ਪਾਈਆ ਜਿਹੜਾ ਪਨੀਰ ਹੈ ਉਹ ਆਪਾਂ ਨੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਮੱਖਣ ਦੀ ਜਗ੍ਹਾ 'ਤੇ ਆਪਾਂ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ, ਪਰ ਅਸੀਂ ਜਿਹੜਾ ਇਸ ਵਾਰੀ ਜਿਹੜਾ ਉਹ ਪਨੀਰ ਮੱਖਣ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ। ਦੇਖੋ, ਦੇਖਣ ਦੇ ਵਿੱਚ ਕਿੰਨਾ ਵਧੀਆ ਅਤੇ ਸੌਫਟ ਜਿਹੜਾ ਸਾਡਾ ਪਨੀਰ ਬਣ ਕੇ ਤਿਆਰ ਹੋ ਗਿਆ। ਅਤੇ ਹੁਣ ਆਪਾਂ ਇਹਨੂੰ ਇੱਕ ਸਾਈਡ 'ਤੇ ਰੱਖਾਂਗੇ ਅਤੇ ਜਿਹੜੇ ਨਾਲ ਲਾਵਾਂਗੇ ਹੁਣ ਆਪਾਂ ਤੜਕਾ। ਹਾਂਜੀ, ਆਪਾਂ ਗੈਸ ਬੰਦ ਕਰਤਾ। ਹੁਣ ਆਪਾਂ ਪੈਨ ਦੇ ਵਿੱਚ ਪਾਇਆ ਤੇਲ, ਸਰ੍ਹੋਂ ਦਾ ਤੇਲ ਹੈ ਜਿਹੜਾ ਆਪਾਂ ਨੇ ਇੱਕ ਛੋਟੀ ਕੜਛੀ ਸਰ੍ਹੋਂ ਦੇ ਤੇਲ ਦੀ ਆਪਾਂ ਨੇ ਗਰਮ ਕਰ ਲਈ। ਉਹਦੇ ਵਿੱਚ ਆਪਾਂ ਨੇ ਅਦਰਕ ਅਤੇ ਜਿਹੜਾ ਲਸਣ ਦਾ ਪੇਸਟ ਆ ਅਲੱਗ 'ਤੇ ਆਪਾਂ ਪਾਵਾਂਗੇ। ਆਪਾਂ ਨੇ ਜਦੋਂ ਪਾਲਕ ਨੂੰ ਉਬਾਲਿਆ ਉਸ ਟਾਈਮ ਵੀ ਆਪਾਂ ਨੇ ਅਦਰਕ ਅਤੇ ਹਰੀ ਮਿਰਚ ਪਾਈ ਹੈ। ਇਹਦੇ ਵਿੱਚ ਵੀ ਆਪਾਂ ਨੇ ਦੁਬਾਰਾ ਜਿਹੜਾ ਤੜਕੇ ਵਿੱਚ ਅਦਰਕ ਅਤੇ ਲਸਣ ਜਿਹੜਾ ਪਾਉਣਾ। ਅਦਰਕ ਅਤੇ ਲਸਣ ਜਿਹੜਾ ਅਸੀਂ ਬਰਾਊਨ ਕਰ ਲਿਆ। ਹੁਣ ਇਹਦੇ ਵਿੱਚ ਪਾਇਆ ਅਸੀਂ ਬਰੀਕ ਕੱਟੇ ਹੋਏ ਪਿਆਜ਼। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਣਾਵਾਂਗੇ। ਦੇਖੋ, ਬਹੁਤ ਹੀ ਇਹ ਜਿਹੜਾ ਪਨੀਰ ਬਣ ਕੇ ਬਹੁਤ ਹੀ ਪਾਲਕ ਪਨੀਰ ਜਿਹੜਾ ਸਵਾਦ ਬਣਦਾ। ਤੁਸੀਂ ਵੀ ਇਸ ਢੰਗ ਨਾਲ ਇੱਕ ਵਾਰੀ ਜ਼ਰੂਰ ਬਣਾਇਓ। ਆਪਾਂ ਜਿਹੜੇ ਪਿਆ ਟਮਾਟਰ ਸੀਗੇ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਕੱਪ ਦੇ ਪਾ ਕੇ ਵਿੱਚ ਪਾ ਕੇ ਆਪਾਂ ਨੇ ਪੂਰੀ ਤਰ੍ਹਾਂ ਗ੍ਰਾਈਂਡ ਕਰ ਲਿਆ।
ਹੁਣ ਆਪਾਂ ਟਮਾਟਰਾਂ ਨੂੰ ਭੁੰਨਾਂਗੇ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਇਹਦੇ ਨਮਕ। ਆਪਾਂ ਥੋੜ੍ਹਾ ਜਿਹਾ ਪਾਇਆ ਪਾਣੀ, ਟਮਾਟਰਾਂ ਦੀ ਜਿਹੜੀ ਕੌਲੀ ਤੀ ਆਪਾਂ ਨੇ ਉਹਨੂੰ ਧੋ ਕੇ ਦੋ ਚਮਚ ਜਿਹੜੇ ਉਹ ਪਾਣੀ ਦੇ ਪਾਏ ਆ ਤੇ ਆਪਾਂ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ। ਤੇ ਹੁਣ ਪਾਵਾਂਗੇ ਆਪਾਂ ਨਮਕ। ਅੱਧਾ ਚਮਚ ਆਪਾਂ ਨੇ ਪਾਲਕ ਦੇ ਵਿੱਚ ਪਾਇਆ ਤਾ ਤੇ ਅੱਧਾ ਚਮਚ ਨਮਕ ਦਾ ਆਪਾਂ ਹੁਣ ਗਰੇਵੀ ਦੇ ਵਿੱਚ ਪਾਵਾਂਗੇ। ਨਾਲ ਪਾਈ ਆਪਾਂ ਨੇ ਲਾਲ ਮਿਰਚ ਪਾਊਡਰ। ਲਾਲ ਮਿਰਚ ਪਾਊਡਰ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਰਚ ਦਾ ਕੱਚਾ ਪਾਣਾ ਜਿਹੜਾ ਉਹ ਆਪਾਂ ਨੇ ਖਤਮ ਕਰਨਾ। ਇੱਕ ਬੜਾ ਚਮਚ ਪਾਇਆ ਆਪਾਂ ਨੇ ਹਲਦੀ ਪਾਊਡਰ, ਕਿਉਂਕਿ ਸਬਜ਼ੀ ਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਮਸਾਲੇ ਜਿਹੜੇ ਵੱਧ ਘੱਟ ਕਰਕੇ ਪਾਏ ਆ। ਹਲਦੀ ਦੇ ਪਾਊਡਰ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਨਾਲ ਪਾਈ ਆਪਾਂ ਇੱਕ ਚਮਚ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ। ਕਸੂਰੀ ਮੇਥੀ ਪਾਉਣ ਨਾਲ ਜਿਹੜੀ ਸਬਜ਼ੀ ਉਹ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਕਸੂਰੀ ਮੇਥੀ ਤੇ ਨਾਲ ਪਾਇਆ ਆਪਾਂ ਨੇ ਇੱਕ ਗਲਾਸ ਗਰਮ ਪਾਣੀ ਦਾ। ਕੰਚ ਦਾ ਇੱਕ ਗਲਾਸ ਆਪਾਂ ਨੇ ਗਰਮ ਪਾਣੀ ਤੇਜ਼ ਕਰ ਲਿਆ ਤੇ ਆਪਾਂ ਨੇ ਉਹਨੂੰ ਗਰੇਵੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਦੇਣਾ। ਆਪਾਂ ਨੇ ਉਸ ਉਨੇ ਟਾਈਮ ਤੱਕ ਇਹਨੂੰ ਢੱਕ ਕੇ ਪਕਾਉਣਾ, ਜਿੰਨੇ ਟਾਈਮ ਇਹ ਮਸਾਲਾ ਜਿਹੜਾ ਘਿਓ ਨਹੀਂ ਛੱਡਦਾ। ਤੇ ਇੱਕ ਪਾਸੇ ਆਪਾਂ ਪਾਲਕ ਨੂੰ ਖੋਲ੍ਹ ਕੇ ਦੇਖਦੇ ਹਾਂ ਤੇ ਇੱਕ ਪਾਸੇ ਜਿਹੜਾ ਸਾਡਾ ਮਸਾਲਾ ਤਿਆਰ ਹੋ ਰਿਹਾ। ਗੈਸ ਆਪਾਂ ਜਿਹੜਾ ਸਿਮ 'ਤੇ ਕਰਿਆ ਹੋਇਆ ਤੇ ਆਪਾਂ ਨੇ ਚਾਰ ਪੰਜ ਸੀਟੀਆਂ ਮਰਾ ਲਈਆਂ। ਦੇਖੋ, ਪਾਲਕ ਹੈ ਜਿਹੜੀ ਸਾਡੀ ਉਹ ਬਣ ਕੇ ਬਿਲਕੁਲ ਤਿਆਰ ਹੋ ਗਈ। ਜਿਸ ਤਰ੍ਹਾਂ ਹੀ ਹੁਣ ਆਪਾਂ ਇਹਨੂੰ ਗ੍ਰਾਈਂਡਰ ਨਾਲ ਮਿਕਸ ਕਰਾਂਗੇ, ਜਿਹੜੀਆਂ ਸਭ ਅਦਰਕ ਲਸਣ ਉਹ ਵਿੱਚ ਹੀ ਜਿਹੜਾ ਗ੍ਰਾਈਂਡ ਹੋ ਜਾਣਾ। ਅੱਧੀ ਕੌਲੀ ਹੈ ਜਿਹੜੀ ਆਪਾਂ ਨੇ ਉਹ ਪਾਈ ਹੈ ਮੱਕੀ ਦੇ ਆਟੇ ਦੀ। ਇਹਦੇ ਵਿੱਚ ਆਪਾਂ ਮੱਕੀ ਦਾ ਆਟਾ, ਕਣਕ ਦਾ ਜਾਂ ਬੇਸਣ ਵੀ ਪਾ ਸਕਦੇ ਹਾਂ, ਆਪਣੀ ਮਰਜ਼ੀ ਹੈ। ਗ੍ਰਾਈਂਡਰ ਦੀ ਜਗ੍ਹਾ 'ਤੇ ਆਪਾਂ ਜਿਹੜੀ ਮਧਾਣੀ ਨਾਲ ਵੀ ਮਿਕਸ ਕਰ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਸਾਗ ਘੋਟਦੇ ਹਾਂ, ਉਸੇ ਤਰ੍ਹਾਂ ਆਟਾ ਪਾ ਕੇ ਆਪਾਂ ਮਧਾਣੀ ਨਾਲ ਮਿਕਸ ਕਰ ਸਕਦੇ ਹਾਂ। ਪਰ ਇਸ ਵਾਰੀ ਜਿਹੜਾ ਆਪਾਂ ਨੇ ਇਹ ਗ੍ਰਾਈਂਡਰ ਦੇ ਨਾਲ ਹੀ ਪਾਲਕ ਨੂੰ ਜਿਹੜਾ ਆਪਾਂ ਨੇ ਗ੍ਰਾਈਂਡ ਕਰਨਾ, ਕਿਉਂਕਿ ਪਾਲਕ ਦਾ ਜਿਹੜਾ ਆਪਾਂ ਨੇ ਪੂਰੀ ਤਰ੍ਹਾਂ ਪੇਸਟ ਬਣਾਉਣਾ। ਹਾਂਜੀ, ਦੇਖੋ ਪਾਲਕ ਸਾਡੀ ਪੂਰੀ ਤਰ੍ਹਾਂ ਜਿਹੜੀ ਬਣ ਕੇ ਤਿਆਰ ਹੋ ਗਈ ਤੇ ਇੱਕ ਪਾਸੇ ਜਿਹੜਾ ਸਾਡਾ ਤੜਕਾ ਜਿਹੜਾ ਭੁੰਨ ਕੇ ਤਿਆਰ ਹੋ ਗਿਆ। ਦੇਖੋ, ਪਾਲਕ ਹੈ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਤੇ ਹੁਣ ਆਪਾਂ ਦੇਖਦੇ ਹਾਂ ਮਸਾਲਾ। ਮਸਾਲਾ ਜਿਹੜਾ ਸਾਡਾ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਤਾਂ ਕਿ ਜਿਹੜੀ ਸਾਡੀ ਗਰੇਵੀ ਉਹ ਬਿਲਕੁਲ ਪੇਸਟ ਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇ। ਹੁਣ ਆਪਾਂ ਪਾ ਦੇਵਾਂਗੇ ਵਿੱਚ ਪਾਲਕ। ਆਪਾਂ ਨੇ ਕੁੱਕਰ ਦੇ ਵਿੱਚ ਪਾਣੀ ਪਾਉਣਾ, ਉਹਨੂੰ ਵੀ ਹਲਕਾ ਜਿਹਾ ਆਪਾਂ ਗਰਮ ਕਰਕੇ, ਜਿਹੜਾ ਕੁੱਕਰ ਦੇ ਵਿੱਚ ਪਾਣੀ ਪਾ ਕੇ ਗਰਮ ਕਰਕੇ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ। ਜਿੰਨੀ ਕੁ ਆਪਾਂ ਨੇ ਪਾਲਕ ਤਿਆਰ ਕਰਨੀ ਹੈ, ਪਤਲੀ ਜਾਂ ਗਾੜ੍ਹੀ, ਉਨਾ ਹੀ ਆਪਾਂ ਨੇ ਜਿਹੜਾ ਪਾਣੀ ਪਾਉਣਾ। ਆਪਾਂ ਕੁੱਕਰ ਧੋ ਕੇ ਵਿੱਚ ਪਾ ਦਿੱਤਾ ਅਤੇ ਹੁਣ ਆਪਾਂ ਇਹਨੂੰ ਦਸ ਮਿੰਟ ਜਿਹੜਾ ਪਕਾਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹ ਪੂਰੀ ਤਰ੍ਹਾਂ ਮਿਕਸ ਹੋ ਜਾਣ। ਹਾਂਜੀ, ਦਸ ਪੰਦਰਾਂ ਮਿੰਟ ਹੋ ਗਏ ਅਤੇ ਹੁਣ ਆਪਾਂ ਨੇ ਜਿਹੜਾ ਪਨੀਰ ਮੱਖਣ ਦੇ ਵਿੱਚ ਆਪਾਂ ਨੇ ਭੁੰਨਿਆ, ਉਹ ਆਪਾਂ ਪਾਲਕ ਦੇ ਵਿੱਚ ਪਾ ਦੇਣਾ। ਇਹ ਜਿਹੜਾ ਪਨੀਰ ਹੈ, ਪਾਲਕ ਪਨੀਰ, ਇਹ ਬਣ ਕੇ ਬਹੁਤ ਹੀ ਇਸ ਢੰਗ ਨਾਲ ਸਵਾਦ ਬਣਦਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹਾਂਜੀ, ਆਪਾਂ ਪੰਦਰਾਂ ਮਿੰਟ ਜਿਹੜਾ ਪਾਲਕ ਪਾ ਕੇ ਵੀ ਪੰਜ ਮਿੰਟ ਸੇਕ ਲਗਵਾ ਲਿਆ ਅਤੇ ਪਾਲਕ ਪਾ ਕੇ ਆਪਾਂ ਇਹਨੂੰ ਕੁੱਲ ਜਿਹੜਾ ਪੰਦਰਾਂ ਮਿੰਟ ਸੇਕ ਲਵਾਇਆ ਅਤੇ ਹੁਣ ਪਾਲਕ ਜਿਹੜੀ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਈ। ਪੰਜ ਮਿੰਟ ਆਪਾਂ ਨੇ ਇਹਨੂੰ ਸੇਕ ਲਵਾਇਆ ਅਤੇ ਹੁਣ ਆਪਾਂ ਨੇ ਇੱਕ ਚਮਚ ਪਾਇਆ ਗਰਮ ਮਸਾਲੇ ਦਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਆਪਾਂ ਸੇਕ ਲਗਾਵਾਂਗੇ ਅਤੇ ਦੇਖੋ ਜਿਹੜਾ ਸਾਡਾ ਪਾਲਕ ਪਨੀਰ ਹੈ, ਆਪਾਂ ਨੇ ਨਵੇਂ ਤਰੀਕੇ ਨਾਲ ਬਣਾਇਆ, ਦੇਖਣ ਦੇ ਵਿੱਚ ਦੇਖੋ ਕਿੰਨਾ ਵਧੀਆ ਲੱਗ ਰਿਹਾ। ਅਤੇ ਆਪਾਂ ਗੈਸ ਨੂੰ ਹੁਣ ਬੰਦ ਕਰਤਾ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਇਹ ਪਨੀਰ ਜਿਹੜਾ ਬਣ ਕੇ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਇਸ ਢੰਗ ਦੇ ਨਾਲ ਆਪਾਂ ਮੱਖਣ ਦੇ ਵਿੱਚ। ਹੁਣ ਇਸ ਦੇ ਉੱਪਰ ਵੀ ਆਪਾਂ ਜਿਹੜਾ ਮੱਖਣ ਪਾ ਸਕਦੇ ਹਾਂ। ਹੋਰ ਮੱਖਣ ਪਾਉਣ ਦੇ ਨਾਲ ਇਹ ਜਿਹੜਾ ਹੋਰ ਵੀ ਇਹਦਾ ਸਵਾਦ ਬਣ ਜਾਂਦਾ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।